ਪਰ ਵੇਖੋ, ਇੱਕ ਮਾਂ ਹੋ ਕੇ ਵੀ ਅਸੀਂ ਮੰਗ ਨਹੀਂ ਮੰਗਦੇ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵੀ ਆਹ ਭੰਡੋ ਹੋਵੇ ਦੋਸਤੀ ਭੰਡੋ ਚੱਲੈ। ਵੇਖੋ ਕੈਸੀ ਸ਼ਰਤ ਹੈ। ਜਿਸ ਗੁਰੂ ਨੇ ਸ਼ਬਦ ਦੇ ਵਿੱਚ ਕਹਿਤਾ ਸੋ ਕਿਉ ਮੰਦਾ ਆਖੀਐ ਜਿਤ ਜੰਮੈ, ਤੇ ਸਾਨੂੰ ਸੰਗ ਨਹੀਂ। ਗੁਰੂ ਦੇ ਅੱਗੇ ਗ੍ਰੰਥੀ ਨੂੰ ਦੇ ਕੇ 200 ਰੁਪਈਆ ਕਹਿੰਦਾ, ਬਾਬਾ ਜੀ ਅਰਦਾਸ ਕਰੋ ਸਾਨੂੰ ਮੁੰਡਾ ਹੀ ਚਾਹੀਦਾ, ਅਖੰਡ ਪਾਠ ਕਰਾਵਾਂਗੇ, ਜੇ ਕੁੜੀ ਹੋਗੀ ਫਿਰ ਨਹੀਂ ਕਰਾਉਣਾ। ਵੇਖੋ ਕੈਸੀ ਹੈਰਾਨੀ ਹਾਸੋਹੀਣੀ ਗੱਲ ਹੈ। ਇਹ ਸਾਰਾ ਕਾਰਨ ਕੀ ਬਣਿਆ? ਅਸੀਂ ਗੁਰੂ ਨੂੰ ਪੜ੍ਹਿਆ ਨਹੀਂ। ਤੇ ਬਾਬੇ ਨੇ ਤਾਈਓ ਤੇ ਅਖੰਡ ਪਾਠੀ ਨਵਾਜੇ ਸੀ। ਹੁਣੇ ਭਾਈ ਸਾਹਿਬ ਜ਼ਿਕਰ ਕਰ ਰਹੇ ਭਾਈ ਗੋਪਾਲਾ ਜੀ ਦਾ। ਮਹਾਰਾਜ ਕਹਿੰਦੇ ਕੋਈ ਪਾਠ ਸੁਣਾਵੋ ਜਪਜੀ ਦਾ, ਕੋਈ ਪਾਠ ਸੁਣਾਓ ਜਪਜੀ ਦਾ, ਕੋਈ
ਪਾਠ ਸੁਣਾਵੋ ਜਪਜੀ ਦਾ,
ਮੈਂ ਸਭ ਕੁਝ ਉਸ ਤੋਂ ਵਾਰ ਦਿਆਂ, ਕੋਈ ਪਾਠ ਸੁਣਾਵੋ ਜਪਜੀ ਦਾ, ਕੋਈ ਪਾਠ ਸੁਣਾ। ਕਾਹਦੇ ਤੋਂ ਸਾਖੀਆਂ ਦਰਜ ਹੋਈਆਂ? ਮਹਾਰਾਜ ਕਹਿੰਦੇ ਜੋ ਮੂੰਹ ਤੋਂ ਮੰਗੂ ਸਿੱਖ ਉਹਨੂੰ ਦਵਾਂਗੇ। ਜਪਜੀ ਸਾਹਿਬ ਦਾ ਪਾਠ ਸੁਣਾਓ ਕੋਈ ਸੁੱਧ ਤੇ ਬਿਰਤੀ ਸੁੱਧ। ਭਾਈ ਗੋਪਾਲਾ ਜੀ ਨੇ ਸੇਵਾ ਲੁੱਟੀ, ਮੇਰਾ ਵਿਸ਼ਾ ਨਹੀਂ ਹੈ। ਸਾਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਸੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ। ਮੈਂ ਆਪਣੀ ਵਿਚਾਰ ਨੂੰ ਅੱਗੇ ਤੋਰਾਂ, ਵਿਸਰ ਨਾ ਜਾਵਾਂ ਵਿਸ਼ੇ ਨੂੰ। ਕਹਿੰਦੇ ਇੱਕ ਔਗਣ ਹੈ ਹਿਰਨ ਦੇ ਵਿੱਚ, ਕਿਹੜਾ ਜੀ? ਤੁਸੀਂ ਸੁਣ ਰਹੇ ਕਥਾ ਕੰਨਾਂ ਦਾ। ਜਿੰਨਾ ਚਿਰ ਸਾਡੇ ਮੁੰਡੇ ਕੁੜੀਆਂ, ਸਾਡੇ ਪਰਿਵਾਰ ਆਪਣੀ ਗੱਡੀ, ਆਪਣੇ ਟਰੈਕਟਰ, ਆਪਣੇ ਵਿਆਹ ਸ਼ਾਦੀ ਤੇ ਸ਼ਬਦ ਨਹੀਂ ਸੁਣਦੇ, ਨਹੀਂ ਭਲਾ ਹੋਣਾ। ਆਖੋ ਸਤਨਾਮ, ਨਹੀਂ ਭਲਾ ਹੋਣਾ। ਜੇ ਆਹ ਗਾਣੇ ਸੁਣਨੇ ਨਾ, ਬਾਰਡਰ ਨਹੀਂ ਟੱਪਦਾ ਚਿੱਟਾ ਤੇ ਮੁੰਡਾ ਪਟਿਆਲੇ ਉਡੀਕਦਾ, ਤੇ ਫਿਰ ਮਰਨਾ ਹੀ ਹੈ। ਤੇ ਜੇ ਉਹ ਸ਼ਬਦ ਸੁਣੋ, ਸਤਿਗੁਰ ਸਭਨਾਂ ਦਾ ਭਲਾ ਮਨਾਏ, ਤੇ ਭਲਾ ਤਾਂ ਹੀ ਹੋਊ ਜੀ ਸ਼ਬਦ ਚੱਲੂ ਤੇ ਬਾਜਾਂਗੇ ਆਪਾਂ। ਤੇ ਆਪਦੀ ਡਿਊਟੀ ਆ ਗੁਰੂ ਘਰ ਦੇ ਕੂਕਰਾਂ। ਹਰ ਬੰਦਾ ਮੰਗਤਾ ਹੀ ਵੀ ਮੰਗਤੇ ਹੀ ਆ, ਉਹਦਾ ਨਾਂ ਲੈ ਕੇ ਮੰਗਦੇ, ਉਹ ਦੂਸਰਾ ਮੰਗਤਾ ਵੀ ਉਹਦਾ ਨਾਂ ਲੈ ਕੇ ਮੰਗਦਾ, ਬਰਾਬਰ ਹੈ। ਹੋ ਸਕਦਾ ਉਸ ਮੰਗਤੇ ਨੂੰ ਖੈਰ ਨਾ ਪਵੇ, ਸਾਨੂੰ ਤੇ ਪ੍ਰਬੰਧਕ ਪਹਿਲੋਂ ਪਾਉਂਦੇ। ਆਖੋ ਸਤਨਾਮ ਸ੍ਰੀ। ਅਜੇ ਅਸੀਂ ਕਥਾ ਵੀ ਨਹੀਂ ਸ਼ੁਰੂ ਕੀਤੀ ਹੁੰਦੀ, ਸੰਗਤਾਂ ਪਿਆਰ ਰੱਖਣ ਲੱਗ ਪੈਂਦੀਆਂ। ਕਿੱਡੇ ਵੱਡੇ ਭਾਗ ਹੈ। ਕਹਿੰਦੇ ਇੱਕ ਔਗਣ ਹੈ ਮਿਰਗ ਦੇ ਵਿੱਚ ਤੇ ਇੱਕ ਮੱਛੀ ਦੇ ਵਿੱਚ ਜੀਭ ਦਾ ਚਸਕਾ, ਤੇ ਤੀਸਰਾ ਔਗਣ ਹੈ ਕਹਿੰਦੇ ਭਰਿੰਗ, ਭੌਰੇ ਨੂੰ, ਉਹਨੂੰ ਸੁੰਘਣ ਦਾ ਚਸਕਾ ਏ, ਮਹਿਕ ਦਾ। ਜਦੋਂ ਫੁੱਲ ਸੁਗੰਧੀ ਦਿੰਦਾ ਨਾ, ਮਕਰੰਦ ਵੰਡਦਾ, ਤੇ ਉਹਨੂੰ ਜਦੋਂ ਮਹਿਕ ਆਉਂਦੀ ਹੈ ਤੇ ਉਹ ਭੱਜਾ ਜਾਂਦਾ, ਗੱਜ ਕੇ ਆਖੋ ਸਤਨਾਮ, ਭੱਜਾ ਜਾਂਦਾ। ਤੇ ਉਹ ਮਹਿਕ ਨੂੰ ਜਦੋਂ ਚੱਖਦਾ ਏ। ਹੁਣ ਚੌਥਾ ਔਗਣ ਹੈ ਕਹਿੰਦੇ ਪਤੰਗੇ ਦੇ ਵਿੱਚ ਅੱਖਾਂ ਦੀ ਭੁੱਖ, ਗੱਜ ਕੇ ਆਖੋ ਸਤਨਾਮ। ਅੱਖੀਂ ਦੇਖ ਨਾ ਰੱਜੀਆਂ, ਬੋਲੋ ਬਹੁ ਰੰਗ ਨਹੀਂ ਰੱਜਦੀਆਂ। ਉਮਰ 60-70 ਸਾਲ ਹੋ ਗਈ ਆ, ਬੁੱਢੇ ਹੋ ਚੱਲੇ ਆ, ਅਜੇ ਵੀ ਬੰਦਾ ਕਹਿੰਦਾ ਵੀ ਦਾੜਾ ਕਾਲਾ ਹੀ ਦਿਸੇ ਤੇ ਸਿਰ ਕਾਲਾ ਹੀ ਦਿਸੇ।
ਇਹਦਾ ਮਤਲਬ ਰੱਜ ਨਹੀਂ ਆਇਆ ਅਜੇ ਅੱਖਾਂ ਨੂੰ, ਅਜੇ ਹੋਰ ਪੁੱਠੇ ਕੰਮ ਕਰਨੇ। ਗੁਰਬਾਣੀ ਹੈ, ਧਿਆਨ ਦੇਣਾ। ਚੌਥਾ ਔਗਣ ਹੈ ਪਤੰਗੇ ਦੇ ਵਿੱਚ ਅੱਖਾਂ ਦਾ। ਇਹ ਜਦੋਂ ਦੀਵਾ ਜਗਦਾ ਵੇਂਦਾ ਏ ਤੇ ਆਪਣੀ ਹੋਸ਼ ਹੀ ਭੁੱਲ ਜਾਂਦਾ, ਸਿੱਧਾ ਹੀ ਉੱਥੇ। ਤੇ ਪੰਜਵਾਂ ਔਗਣ ਜਿਹੜਾ ਹੈ ਮਹਾਰਾਜ ਕਹਿੰਦੇ ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਕਹਿੰਦੇ ਇੱਕੋ ਹੀ ਰੋਗ ਲੱਗਾ ਇਹਨਾਂ ਪੰਜਾਂ ਨੂੰ। ਪੰਜਵਾਂ ਹਾਥੀ, ਇਹਨੂੰ ਕਾਮ ਦੀ ਬਿਮਾਰੀ ਆਖੋ ਸਤਨਾਮ ਸ੍ਰੀ। ਇਹ ਜੰਗਲ ਦਾ ਰਾਜਾ ਵਾ, ਰੁੱਖ ਪੁੱਟ ਕੇ ਸੁੱਟ ਦਿੰਦਾ, ਸਾਰੇ ਜੰਗਲ ਦੇ ਜੀਵੇ ਤੋਂ ਭੈ ਖਾਂਦੇ, ਇੰਨੀ ਤਾਕਤ ਰੱਖਦਾ, ਜ਼ਬਰਦਸਤ ਹੈ। ਪਰ ਇਹਦੀ ਬਦਕਿਸਮਤੀ ਇਹਦੇ ਵਿੱਚ ਇੱਕ ਔਗਣ ਕਾਮ ਵਾਸ਼ਨਾ। ਇਹ ਜਦੋਂ ਜੰਗਲ ਦੇ ਵਿੱਚ ਸ਼ਿਕਾਰੀ ਇਹਨੂੰ ਪਕੜਦਾ ਹੈ ਤੇ ਕਾਗਜ਼ ਦੀ ਹਸਤਨੀ, ਕਾਲਬੂਤ ਕੀ ਹਸਤਨੀ ਮਨ ਬੌਰਾ ਰੇ, ਕਾਗਜ਼ ਦੀ ਹਥਨੀ ਬਣਾਈ ਜਾਂਦੀ ਹੈ, ਉਹਨੂੰ ਖਿਲਾਰ ਕੇ ਟੋਆ ਪੁੱਟ ਕੇ ਉੱਤੇ ਕੱਖ ਪਾਏ ਜਾਂਦੇ ਨੇ। ਤੇ ਇਧਰ ਜੰਗਲ ਦਾ ਰਾਜਾ ਕਹਾਉਣ ਵਾਲਾ ਹਾਥੀ ਜਦੋਂ ਉਹਨੂੰ ਤੱਕਦਾ ਏ ਹਨੇਰੇ ਦੇ ਵਿੱਚ ਤੇ ਕਾਮ ਵਾਸ਼ਨਾ 'ਚ ਅੰਨਾ ਹੋਇਆ, ਗੱਜ ਕੇ ਆਖੋ ਸਤਨਾਮ, ਉਹਨੂੰ ਸਪਰਸ਼ ਕਰਨਾ ਚਾਹੁੰਦਾ ਏ, ਪਰ ਜਦੋਂ ਉਹਦੇ ਲਾਗੇ ਜਾਣਾ ਚਾਹੁੰਦਾ ਏ ਤੇ ਉਹ ਟੋਇਆ ਜਿਹੜਾ ਪੁੱਟਿਆ ਉਹਦੇ ਵਿੱਚ ਡਿੱਗ ਪਿਆ। ਹੁਣ ਅਗਲੀ ਪੰਕਤੀ ਬੜੇ ਪਿਆਰ ਨਾਲ ਪੜ੍ਹਿਓ। ਮਹਾਰਾਜ ਕਹਿੰਦੇ ਪੰਚ ਰੋਗ ਅਸਾਧ ਜਾਮਹਿ ਤਾਂ ਕੀ ਕੇਤ ਕਿਆਸ। ਕਹਿੰਦੇ ਓਏ ਬੰਦਿਆ, ਤੂੰ ਇਹ ਧਿਆਨ ਨਾਲ ਪੰਕਤੀਆਂ ਸੁਣੀਆਂ, ਤੁਸੀਂ ਸਭ ਨੇ ਬੜੀ ਇਕਾਂਤ ਇਕਾਗਰਤਾ ਬਣਾਈ, ਮਨ ਨੂੰ ਸਕੂਨ ਮਿਲਿਆ। ਗੁਰਬਾਣੀ ਨਾਲ ਆਪਾਂ ਗੱਲਾਂ ਕਰ ਰਹੇ ਹਾਂ ਗੁਰੂ ਪਿਤਾ ਨਾਲ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਵਾਹ, ਸਾਰੇ ਪੜੋ ਪੰਕਤੀ, ਸਾਰੇ ਪੜੋ, ਜਿਹਨੇ ਕਦੇ ਨਹੀਂ ਪੜ੍ਹੀ ਉਹ ਵੀ ਪੜ੍ਹਿਓ। ਤਿਸ ਜੇਵਡ ਅਵਰ ਨ ਕੋਏ, ਤਿਸ ਜੇਵਡ ਅਵਰ ਨ ਕੋਏ, ਤਿਸ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਵਾਹੋ ਕਿੰਨੀ ਬਾਣੀ ਪੜ੍ਹੀ ਜਾ ਰਹੀ, ਕਿੰਨੇ ਭਾਗ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਜੀਓ। ਤਿਸ ਜੇਵਡ ਅਵਰ ਨ ਕੋਏ, ਤਿਸ ਜੇਵਡ ਅਵਰ ਨ ਕੋਏ, ਤਿਸ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ। Panj Augun ਗੁਰੂ ਗ੍ਰੰਥ ਸਾਹਿਬ ਨਾਲ ਗੱਲਾਂ ਹੋਈਆਂ ਅੱਜ ਆਪਣੀਆਂ, ਕਿਸੇ ਬੰਦੇ ਨਾਲ ਨਹੀਂ। ਹਜ਼ੂਰ ਕਹਿੰਦੇ ਪੰਜ ਔਗਣ ਪੰਜਾਂ ਦੇ ਵਿੱਚ ਨੇ ਤੇ ਪੰਜਾਂ ਨੂੰ ਲੈ ਕੇ ਬਹਿ ਗਏ। ਬੋਲੋ ਸਤਨਾਮ। ਪਹਿਲਾ ਔਗਣ ਮਿਰਗ ਦਾ, ਕੰਨਾਂ ਦਾ ਆਸ਼ਕ ਸੀ, ਸੁਣਦਾ ਸੁਣਦਾ ਫਸ ਗਿਆ, ਸ਼ਿਕਾਰੀ ਨੇ ਗਲ ਵੱਢਿਆ, ਟੋਟੇ ਕਰਤੇ। ਬੋਲੋ ਵਾਹਿਗੁਰੂ। ਦੂਸਰਾ ਔਗਣ ਸੀ ਮੱਛੀ ਦੇ ਵਿੱਚ ਜੀਭ ਦਾ ਚਸਕਾ। ਆ ਕਈ ਤੇ ਇੱਥੋਂ ਤੱਕ ਕਹਿ ਦੇਣਗੇ ਵੀ ਜੇ ਮੀਟ ਸ਼ਰਾਬ ਨਹੀਂ ਤੇ ਅਸੀਂ ਵਿਆਹ ਤੇ ਨਹੀਂ ਆਉਣਾ। ਆਖੋ ਸਤਨਾਮ। ਕਈ ਬੰਦੇ ਅੰਮ੍ਰਿਤਧਾਰੀ ਵੀ ਮੈਂ ਵੇਖੇ ਆ ਸ਼ਰਾਬ ਦੀਆਂ ਪੇਟੀਆਂ ਲਾਉਂਦੇ, ਕਿਉਂਕਿ ਧੀਆਂ ਵਾ ਨਾ, ਕਹਿ ਦੇਣਾ ਧੀਆਂ ਖਾਂਦੀਆਂ ਨਹੀਂ, ਇਹੋ ਹੀ ਮਜਬੂਰੀ ਹੁੰਦੀ। ਇੱਕ ਦੋ ਨੂੰ ਤੇ ਮੈਂ ਜਾਣਦਾ, ਮੈਂ ਕਿਹਾ ਵੀ ਤੂੰ ਭਲਿਆ ਇਹ ਕੀ ਕਰਨ ਦਾ, ਤੁਸੀਂ ਸਾਰਾ ਟੱਬਰ। ਕਹਿੰਦੇ ਜੀ ਪਰਿਵਾਰ ਅੱਗੋਂ ਇਦਾਂ ਦਾ ਮਿਲਿਆ, ਉਹ ਕਹਿੰਦੇ ਵੀ ਕੋਈ ਦਾਜ ਨਹੀਂ ਲੈਣਾ, ਕੋਈ ਅਸੀਂ ਗੱਡੀ ਨਹੀਂ ਲੈਣੀ, ਬਸ ਸਾਡੀ ਬਰਾਤ ਸੰਭਾਲ ਦਿਓ, ਭਾਵ ਕੀ ਬਰਾਤ ਨੂੰ ਮੀਟ ਸ਼ਰਾਬ ਦਿਓ। ਤੇ ਐਵੇਂ ਮੰਤਰੀਆਂ ਨੂੰ ਗਾਲਾਂ ਕੱਢੀ ਜਾਂਦੇ, ਨਸ਼ਾ ਵਰਤਾਉਂਦੇ ਆ, ਇਹਨਾਂ ਨੇ ਪੰਜਾਬ ਖਤਮ ਕਰਤਾ, ਅਸੀਂ ਤੇ ਸ਼ੁਰੂ ਅਸੀਂ ਕੀਤਾ। ਆਖੋ ਸਤਨਾਮ ਸ੍ਰੀ। ਹੁਣ ਜਿੰਨੇ ਘਰ ਢਹਿੰਦੇ ਜੋ ਮੈਂ ਕਹਿੰਦਾ ਸਾਰੇ ਆਪਣੇ ਹੀ ਆ, ਕੋਈ ਬਾਹਰੋਂ ਤੇ ਆਇਆ ਨਹੀਂ, ਕੋਈ ਤਾਲਿਬਾਨੀ ਨਹੀਂ, ਕੋਈ ਚੀਨ ਦਾ ਨਹੀਂ, ਕੋਈ ਰੂਸ ਫਰਾਂਸ ਦਾ ਨਹੀਂ, ਸਾਨੂੰ ਹੀ ਬਿਮਾਰੀ ਪਈ ਆ। ਅਗਲਿਆਂ ਦੇ ਘਰ ਵਿਹਲੇ ਕਰਤੇ, ਮੈਨੂੰ ਅੱਗ ਲੱਗੀ, ਮੈਂ ਆਪਦਾ ਘਰ ਪਿੰਡ ਤੋਂ ਵੱਡਾ ਬਣਾਉਣਾ, ਮੇਰੇ ਗੱਡੀਆਂ ਖੜੋਤੀਆਂ ਹੁਣ, ਸਾਰੇ ਲੋਕੀ ਮਰ ਜਾਣ ਤੇ ਸਾਰਿਆਂ ਦੀ ਪੈਲੀ ਮੈਂ ਇਕੱਲਾ ਖਰੀਦਣਾ। ਤੇ ਗੁਰਬਾਣੀ ਦੇ ਕੋਲੇ ਆਓ ਤੇ ਬਾਣੀ ਕਹਿੰਦੀ ਜਿੱਦਣ ਤੂੰ ਮਰਿਆ ਨਾ, ਤੇਰੇ ਕੱਪੜੇ ਘਰਦਿਆਂ ਪਾੜ ਕੇ ਲਾਉਣੇ ਤੇ ਤੇਰੀ ਛਾਪ ਵੀ ਲਾ ਲੈਣੀ, ਘੜੀ ਵੀ, ਤੇ ਤੇਰੇ ਸਰੀਰ ਨੂੰ ਲੱਕੜਾਂ ਨੇ ਖਾ ਜਾਣਾ ਏ, ਤੇ ਘਰਦਿਆਂ ਤੈਨੂੰ ਲੁੱਟ ਲੈਣਾ ਏ, ਤੇ ਮੂੰਹ ਕਾਲਾ ਦੋਜ਼ਖ ਚਾਲਿਆ। ਬਾਣੀ ਕਹਿੰਦੀ ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਕਰ ਅਵਗਣ। ਪਰ ਕਿੱਥੇ ਸੁਣਦੇ ਬਾਣੀ? ਖੰਡ ਪਾਠ ਲੜੀਆਂ ਚਲਾਤੀਆਂ, ਭਾਈ ਵਿਚਾਰੇ ਰੋਜੀ ਰੋਟੀ ਲਈ ਕਰੀ ਜਾਂਦੇ, ਕੋਈ ਲਾਗੇ ਨਹੀਂ ਬਹਿੰਦਾ। ਆਖੋ ਸਤਨਾਮ। ਕੋਈ ਨਹੀਂ ਕਹਿੰਦਾ ਭਾਈ ਸਾਹਿਬ ਉੱਚੀ ਬੋਲੋ, ਮੈਨੂੰ ਸੁਣਾਓ, ਮੈਂ ਜਿੰਨੀ ਜੋਗਾ ਤੁਹਾਡੀ ਸੇਵਾ ਕਰੂੰਗਾ। ਤੇ ਬਾਬਾ ਕਹਿ ਕੇ ਗਿਆ ਸੀ, ਆਗਿਆ ਭਈ ਕਵੀ ਚਲਾਇਓ, ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਪ੍ਰਗਟ ਗੁਰਾਂ ਕੀ ਦੇਹ ਜੋ ਪ੍ਰਭ ਕੋ ਮਿਲ ਬੋਚ ਹੈ। ਆ ਸ਼ਬਦ ਦੀ ਕਥਾ ਚੱਲਣ ਦੀ ਤੁਸੀਂ ਹੁੰਗਾਰਾ ਭਰ ਰਹੇ। ਕਹਿੰਦੇ ਇੱਕ ਔਗਣ ਮਿਰਗ ਦਾ ਮਾਰਿਆ ਗਿਆ, ਇੱਕ ਔਗਣ ਮੱਛੀ ਨੂੰ ਜੀਭ ਦਾ ਚਸਕਾ ਸੀ, ਰਗੜੀ ਗਈ। ਜੀਭ ਦੇ ਚਸਕੇ ਤੋਂ ਸ਼ੁਰੂ ਹੋਇਆ ਨਾ ਕੰਮ, ਸ਼ਰਾਬ ਤੋਂ ਗੋਲੀਆਂ, ਗੋਲੀਆਂ ਤੋਂ ਪੋਸਤ, ਪੋਸਤ ਤੋਂ ਫੀਮ, ਤੇ ਫੀਮ ਤੋਂ ਬਾਅਦ ਸਮੈਕ ਤੇ ਟੀਕੇ ਤੇ ਖਤਮ। ਕੋਈ ਕੋਲੋਂ ਤਾਂ ਨਹੀਂ ਸੁਣਾ ਰਿਹਾ ਮੈਂ, ਘਰਾਂ ਦੇ ਘਰ ਵਿਹਲੇ ਹੋ ਗਏ ਜੀ। ਕਹਿੰਦੇ ਕਹਾਉਂਦੇ ਬੰਦੇ ਸਿਆਣੇ ਜਿਨ੍ਹਾਂ ਦੇ ਸਰੀਰ ਏਡੇ ਏਡੇ ਤਕੜੇ ਮਿੱਟੀ 'ਚ ਮਿਲ ਗਏ।